Ravneet Bittu ਨੇ ਕਿਸਾਨਾਂ ਦੇ ਮਸਲੇ ਹੱਲ ਕਰਵਾਉਣ ਦਾ ਦਮ ਭਰਿਆ ਹੈ। ਉਹਨਾਂ ਕਿਹਾ ਕਿ ਇਸ ਤੋਂ ਪਹਿਲਾਂ ਅਕਾਲੀ ਦਲ ਵਿੱਚ ਸੀ, ਨਤੀਜਾ ਮਸਲੇ ਲਟਕ ਗਏ। ਦਾਅਵਾ ਕੀਤਾ ਕਿ ਹੁਣ ਅਜਿਹਾ ਮਾਹੌਲ ਬਣੇਗਾ ਕਿ ਕਿਸਾਨ ਸਿੱਧਾ ਪੀਐਮ ਦੇ ਘਰ ਜਾਇਆ ਕਰੇਗਾ।
ਕਿਸਾਨ ਦੇ ਲਈ ਅਸੀਂ ਹੁਣ ਆਏ ਹਾਂ, ਤੁਸੀਂ ਸਮਝੇ ਨਾ ਗੱਲ ਨੂੰ? ਕਿਸਾਨ ਜਿਹੜਾ ਹੈ ਉਹ ਬਿਲਕੁਲ ਵੀ ਉਹਦੀ ਕੋਈ ਪੋਲੀਟੀਕਲ ਬੰਦੇ ਆ ਜਿਹੜੇ ਉਹ ਚਾਹੇ ਬੀਜੇਪੀ ਆ, ਚਾਹੇ ਅਕਾਲੀ ਦਲ ਆ, ਚਾਹੇ ਆਪ ਆ, ਕਿਸਾਨ ਤਾਂ ਪੈਦਾ ਸਭ ਲਈ ਕਣਕ ਕਰਦਾ ਹੈ, ਸਭ ਦਾ ਹੀ ਉਹਦੇ ਵੋਟਰ ਨੇ ਜਿਨ੍ਹਾਂ ਦਾ ਢਿੱਡ ਭਰਦਾ ਹੈ। ਕਿਸਾਨ ਤਾਂ ਸਭ ਸਭ ਦੇ ਲਈ ਦਿੰਦਾ ਨਾ, ਉਹ ਕਿਸੇ ਇੱਕ ਪਾਰਟੀ ਨੂੰ ਤਾਂ, ਤੇ ਸਭ ਦਾ ਫਰਜ਼ ਬਣਦਾ, ਕਿਉਂਕਿ ਆਪਾਂ ਜਿਉਂਦੇ ਹੀ ਉਹਨਾਂ ਦੇ ਸਿਰ ਤੇ ਆ। ਤੇ ਕਿਸਾਨ ਦੀ ਗੱਲ ਕਰੀਏ ਤੇ ਜਦੋਂ ਤੁਸੀਂ ਕੀ ਸੋਚਦੇ ਹੋ ਵੀ ਜਦੋਂ ਹੁਣ ਅਸੀਂ ਕਿਸਾਨਾਂ ਜਿਹੜਾ ਸਾਲ ਬੈਠੇ ਰਹੇ ਆ, ਜਦੋਂ ਯਾਰ ਗੱਲ ਮੋਦੀ ਸਾਹਿਬ ਨਾਲ ਜਾਂ ਐਗਰੀਕਲਚਰ ਮਿਨਿਸਟਰ ਅਮਿਤ ਸ਼ਾਹ ਜੀ ਨਾਲ ਕਰਦੇ ਆ, ਉਹ ਕਹਿੰਦੇ ਜੀ ਅਸੀਂ ਤਾਂ ਸਾਰਾ ਕੁਝ ਕਿਸਾਨਾਂ ਲਈ ਕਰਨਾ ਚਾਹੁੰਦੇ ਆ। ਸਾਨੂੰ ਅਸੀਂ ਅਸੀਂ ਤਾਂ ਪੰਜਾਬ ਜਿਹੜਾ ਸਾਨੂੰ ਪਤਾ ਆਜ਼ਾਦੀ ਦਿਵਾਉਣ ਵਾਲਾ, ਇਹ ਦੇਸ਼ ਨੂੰ ਸੁਰੱਖਿਆ ਰੱਖਣ ਵਾਲਾ ਇਹ ਸੂਬਾ ਏ। ਪਰ ਪਿੱਛੇ ਗੈਪ ਕਿੱਥੇ ਆ? ਗੈਪ ਕਿੱਥੇ ਸੀ? ਕਿਉਂਕਿ ਪਹਿਲਾਂ ਅੱਜ ਤੱਕ ਅਕਾਲੀ ਦਲ ਮੂਹਰੇ ਲੱਗ ਕੇ ਇਹ ਕਰਦਾ ਰਿਹਾ। ਹੁਣ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਬੀਜੇਪੀ ਦੇ ਨੁਮਾਇੰਦੇ ਹੋਣਗੇ ਤੇ ਅਸੀਂ ਦੇ ਬੈਠ ਕੇ ਉੱਥੇ ਵਿੱਚ ਉਹ ਬੀਜੇਪੀ ਦੇ ਵਿੱਚ ਬਹਿ ਕੇ ਕਿਸਾਨ ਦੀ ਹਰ ਤੇ ਮਜ਼ਦੂਰ ਦੀ ਹਰ ਗੱਲ। ਕਿਉਂ ਕਿਸਾਨ ਦੀ ਗੋਲੀ ਚੱਲੇ ਜੀ ਪੰਜਾਬ ਦੇ? ਕਿਉਂ ਕਿਸਾਨ ਦੇ ਪੰਜਾਬ ਦੇ ਡੰਡਾ ਵੱਜੇ? ਇਸ ਕਰਕੇ ਇਹ ਅੱਗੇ ਬੀਜੇਪੀ ਨਹੀਂ ਸੀ, ਇਹ ਵਰਤਦੇ ਸੀਗੇ ਅਕਾਲੀ ਦਲ ਵਰਗੇ। ਹੁਣ ਤੁਸੀਂ ਅੱਗੇ ਦੇਖਿਓ, ਜੂਨ ਤੋਂ ਬਾਅਦ ਕਿਸਾਨ ਸਿੱਧਾ ਪ੍ਰਾਈਮ ਮਿਨਿਸਟਰ ਦੇ ਘਰੇ ਵੀ ਜਾਇਆ ਕਰੂ, ਪ੍ਰਾਈਮ ਮਿਨਿਸਟਰ ਸਿੱਧਾ ਆਪਣੇ ਜਿਹੜਾ ਕਿਸਾਨ ਮਜ਼ਦੂਰ ਆ ਉਹ ਐਗਰੀਕਲਚਰ ਮਿਨਿਸਟਰ ਦੇ ਘਰੇ ਜਾਇਆ ਕਰੂਗਾ। ਐਨ ਦਰਵਾਜ਼ੇ ਜਿਹੜੇ ਕਿਸਾਨਾਂ ਲਈ ਤੇ ਮਜ਼ਦੂਰਾਂ ਲਈ ਖੁੱਲੇ ਮਿਲਣਗੇ। ਅੱਜ ਤੱਕ ਸਿਰਫ ਕੁਝ ਬੰਦੇ, ਚੰਦ ਬੰਦੇ, ਉਹ ਆਪਣੀ ਪੋਲਿਟਿਕਸ ਕਰਨੀ ਚਾਹੁੰਦੇ ਸੀ। ਜਦੋਂ ਪੋਲਿਟਿਕਸ 'ਚ ਉਹ ਇਲੈਕਸ਼ਨ ਲੜੇ ਤੇ ਲੋਕਾਂ ਨੇ, ਤੁਹਾਨੂੰ ਪਤਾ ਹੀ ਹੈ ਉਹਨਾਂ ਦਾ, ਉਹ ਉਹ ਪੋਲਿਟਿਕਸ ਸੀਗੀ ਸਾਰੀ ਜਿਹਦੇ ਵਿੱਚ ਉਹਨਾਂ ਨੂੰ ਜ਼ਮਾਨਤਾਂ ਜ਼ਬਤ ਹੋ ਗਈਆਂ।